ਕੁੱਕੜ ਦਾ ਘੁਮੰਡ। ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਸ ਦਾ ਇੱਕ ਕੁੱਕੜ ਸੀ, ਜੋ ਦਿਨ ਚੜ੍ਹਦੇ ਹੀ ਰੌਲਾ ਪਾ ਦਿੰਦਾ ਸੀ। ਉਸ ਦੀ ਆਵਾਜ਼ ਸੁਣ ਕੇ ਹਰ ਕੋਈ ਉੱਠ ਕੇ ਆਪਣੇ ਕੰਮ ਵਿੱਚ ਰੁੱਝ ਜਾਂਦਾ ਸੀ। ਇੱਕ ਦਿਨ ਕਿਸਾਨ ਤੋਂ ਗੁੱਸੇ ਵਿੱਚ ਆ ਕੇ ਮੁਰਗੇ ਨੇ ਫੈਸਲਾ ਕੀਤਾ ਕਿ ਅਗਲੇ ਦਿਨ ਜੇਕਰ ਉਹ ਆਵਾਜ਼ ਨਹੀਂ ਕੱਢੇਗਾ, ਤਾਂ ਸਭ ਨੂੰ ਇਸ ਦੀ ਮਹੱਤਤਾ ਦਾ ਪਤਾ ਲੱਗ ਜਾਵੇਗਾ। ਉਸ ਰਾਤ ਉਸ ਨੇ ਜੋ ਫੈਸਲਾ ਕਰਿਆ ਸੀ, ਉਸ ਕਾਰਨ ਉਹ ਅਗਲੇ ਦਿਨ ਦੇਰ ਨਾਲ ਜਾਗਿਆ ਅਤੇ ਕੋਈ ਆਵਾਜ਼ ਨਹੀਂ ਕੀਤੀ। ਪਰ ਉਸਨੇ ਦੇਖਿਆ ਕਿ ਸਾਰੇ ਲੋਕ ਸਮੇਂ ਸਿਰ ਉੱਠ ਕੇ ਆਪਣੇ ਕੰਮ ਵਿੱਚ ਰੁੱਝੇ ਹੋਏ ਸਨ। ਇਹ ਦੇਖ ਕੇ ਕੁੱਕੜ ਨੇ ਸਮਝ ਲਿਆ ਕਿ ਉਸ ਨੇ ਕਿਸਾਨ ਦੇ ਨਾਲ ਬੇਵਜ੍ਹਾ ਗੁੱਸੇ ਹੋ ਕੇ ਠੀਕ ਨਹੀਂ ਕੀਤਾ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਮਾਣ ਨਹੀਂ ਕਰਨਾ ਚਾਹੀਦਾ। ਲੋਕਾਂ ਨੂੰ ਬਿਨਾਂ ਦੱਸੇ ਸਾਡੀ ਮਹੱਤਤਾ ਨੂੰ ਜਾਣਨਾ ਚਾਹੀਦਾ ਹੈ।